ਰਾਜਾ ਭਰਥਰੀ ਐਡਾ ਵੱਡਾ ਜੋਗੀ ਕਿਵੇਂ ਬਣ ਗਿਆ? ਪਤਾ ਕਿਵੇਂ ਬਣਿਆ ਜੋਗੀ ਐਡਾ ਵੱਡਾ? ਅੱਜ ਦੀ ਰਾਣੀ ਇੱਕ ਦਿਨ ਕੋਈ ਕਿਸੇ ਦੀ ਕੋਈ ਵੀ ਭਾਈ ਚੜ੍ਹਾਈ ਕਰ ਗਿਆ, ਉਹਦੇ ਘਰ ਵਾਲੀ ਬੀਬੀ ਨੂੰ ਧੱਕੇ ਨਾਲ ਸਤੀ ਕੀਤਾ। ਉਹ ਸਤੀ ਅੱਗੇ ਸਤੀ ਪ੍ਰਥਾ ਸੀ। ਰਾਜਾ ਭਰਥਰੀ ਰਾਜਾ ਸੀ ਮੌਕੇ ਦਾ, ਪਰ ਪ੍ਰਥਾ ਸੀ। ਉਹਨੇ ਆ ਕੇ ਸਾਰੀ ਗੱਲ ਆਪਣੀ ਰਾਣੀ ਨੂੰ ਦੱਸੀ। ਰਾਣੀ ਨੂੰ ਕਹਿੰਦਾ, ਦੇਖ ਉਸ ਔਰਤ ਦਾ ਆਪਣੇ ਪਤੀ ਦੇ ਪ੍ਰਤੀ ਕਿੰਨਾ ਨੇਮ ਹੋਵੇਗਾ, ਆਪਣੇ ਪਤੀ ਦੀ ਮੌਤ ਤੇ ਜਿਹੜੀ ਅੱਗ ਵਿੱਚ ਸੜ ਗਈ, ਆਪਣੇ ਆਪ ਨੂੰ ਸਤੀ ਕਰ ਲਿਆ। ਰਾਜੇ ਭਰਤ ਦੀ ਰਾਣੀ ਕਹਿੰਦੀ, ਇਹ ਕਾਹਦਾ ਪ੍ਰੇਮ ਹੈ ਜੀ, ਇਹ ਕੋਈ ਪ੍ਰੇਮ ਹੈ? ਕਹਿੰਦਾ ਪ੍ਰੇਮ ਨਹੀਂ, ਹੋਰ ਕਿਹੋ ਜਿਹਾ ਪ੍ਰੇਮ ਹੁੰਦਾ? ਰਾਜਾ ਭਰਥਰੀ ਕਹਿੰਦਾ। ਰਾਣੀ ਕਹਿੰਦੀ ਭਰਥਰੀ ਦੀ, ਕਹਿੰਦੀ ਰਾਜਨ ਪਤੀ ਦੇਵ ਪ੍ਰੇਮ ਤਾਂ ਤਾਂ ਮੰਨਦੀ ਜੇ ਪਤੀ ਦੀ ਖਬਰ ਸੁਣਨ ਸਾਰ ਹੀ ਮਰ ਜਾਂਦੀ ਪਤਨੀ।
ਵਾਹਿਗੁਰੂ।
ਕੰਨਾਂ ਵਿੱਚ ਪੈ ਗਏ ਬੋਲ ਵੀ ਪਤੀ ਚੜ੍ਹਾਈ ਕਰ ਗਿਆ ਤਾਂ ਮਰ ਜਾਂਦੀ। ਹੁਣ ਰਾਜਾ ਭਰਥਰੀ ਆਪਣੀ ਇਸ ਰਾਣੀ ਨੂੰ ਬੜਾ ਪ੍ਰੇਮ ਕਰਦਾ। ਹੁਣ ਸ਼ਿਕਾਰ ਖੇਡਣ ਜਾਂਦਾ ਹੈ, ਬਾਹਰ ਹੀ ਇੱਕੇ ਨੂੰ ਇੱਕ ਵਿਉਂਤ ਸੁੱਝਦੀ ਹੈ। ਕਹਿੰਦਾ ਆਪਾਂ ਰਾਣੀ ਦਾ ਟੈਸਟ ਲੈਂਦੇ ਹਾਂ, ਦੇਖਦੇ ਹਾਂ ਚੈੱਕ ਕਰਕੇ ਵੀ ਰਾਣੀ ਕਹਿੰਦੀ ਸੀ ਪ੍ਰੇਮ ਦੀ ਹੱਦ ਇੱਥੇ ਤੱਕ ਹੈ। ਇਹਨੇ ਨਾ ਕਿਸੇ ਜਾਨਵਰ ਦੇ ਖੂਨ ਦੇ ਨਾਲ ਆਪਣਾ ਸ਼ਾਹੀ ਲਿਬਾਸ ਲਵੇੜ ਕੇ ਪਹਿਰੇਦਾਰ ਦੇ ਹੱਥ ਘੱਲ ਦਿੱਤਾ। 5 ਮਿੰਟ ਬਾਕੀ ਬਚਦੇ। ਜਦੋਂ ਘੱਲਿਆ ਨਾ ਪਹਿਰੇਦਾਰ ਨੂੰ, ਕਹਿੰਦਾ ਰਾਣੀ ਨੂੰ ਜਾ ਕੇ ਕਹਿੰਦੀ ਭਰਥਰੀ ਦੀ ਮੌਤ ਹੋ ਗਈ, ਸ਼ਿਕਾਰ ਖੇਡਣ ਗਿਆ ਸੀ, ਸ਼ੇਰ ਨੇ ਖਾ ਲਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਹਿੰਦੇ ਜਾ ਕੇ ਉਸ ਰਾਣੀ ਨੂੰ ਜਦੋਂ ਜਾ ਕੇ ਖੂਨ ਨਾਲ ਭਿੱਜਿਆ ਹੋਇਆ ਲਿਬਾਸ ਫੜਾਇਆ, ਰਾਣੀ ਸੁੰਨ ਸਰ ਚੜ੍ਹਾਈ ਕਰ ਗਈ। ਆਖੋ ਸਤਨਾਮ ਸੱਚੀ ਚੜ੍ਹਾਈ ਕਰ ਗਈ।
ਸ੍ਰੀ ਵਾਹਿਗੁਰੂ।
ਜਦੋਂ ਉਹਦੇ ਪਹਿਰੇਦਾਰ ਨੇ ਆ ਕੇ ਖਬਰ ਦਿੱਤੀ ਵੀ ਮਹਾਰਾਜ ਰਾਣੀ ਤਾਂ ਉਸੇ ਟਾਈਮ ਗਸ ਖਾ ਕੇ ਡਿੱਗ ਗਈ, ਉਹਦੀ ਤਾਂ ਮੌਤ ਹੋ ਗਈ। ਰਾਜਾ ਭੱਜਿਆ ਆਇਆ, ਭੱਜ ਕੇ ਆ ਕੇ ਫਿਰ ਪਾਛੈ ਪਛਤਾਉਂਗੇ ਜਬ ਪ੍ਰਾਣ ਜਾਏਂਗੇ ਹੁਣ ਪਛਤਾਵਾ, ਕਹਿੰਦਾ ਮੈਂ ਤਾਂ ਮਖੌਲ ਕੀਤਾ ਸੀ, ਹੁਣ ਇੱਕ ਵਾਰੀ ਸਰੀਰ ਚੋਂ ਚਲਿਆ ਗਿਆ ਫਿਰ ਆਤਮਾ ਥੋੜ੍ਹਾ ਵਾਪਸ ਆਉਂਦੀ ਹੈ।
ਛੂਟ।
ਹੁਣ ਧਾਹਾਂ ਮਾਰਦਾ ਵੀ ਮੈਂ ਕਾਹਨੂੰ ਏਦਾਂ ਦਾ ਮਖੌਲ ਕਰਨਾ ਸੀ, ਕਾਹਨੂੰ ਮੈਂ ਪ੍ਰੇਮ ਦੀ ਹੱਦ ਦੇਖਣੀ ਸੀ। ਇੱਥੋਂ ਰਾਜੇ ਨੂੰ ਵਿਰਾਗ ਲੱਗਦਾ ਹੈ ਵੀ ਕੀ ਫਾਇਦਾ ਦੁਨੀਆ ਦਾ, ਕੀ ਫਾਇਦਾ ਰੰਗ ਤਮਾਸ਼ਿਆਂ ਦਾ, ਕੀ ਫਾਇਦਾ ਐਸੋ ਆਰਾਮ ਦਾ। ਤੇ ਗੁਰੂ ਦੇ ਪਿਆਰਿਓ, ਸੱਚ ਜਾਣਿਓ, ਦੁਨੀਆ ਦੇ ਸਾਰੇ ਸੁੱਖ ਨੇ ਇਸ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ। ਆਖੋ ਸਤਨਾਮ
ਸ੍ਰੀ ਵਾਹਿਗੁਰੂ।